ਲੁਧਿਆਣਾ ਦੇ ਵਿੱਚ ਮਰਾਡੋ ਪੁਲਿਸ ਚੌਂਕੀ ਦੇ ਇੰਚਾਰਜ ਅਸ਼ਵਨੀ ਕੁਮਾਰ ਨੂੰ ਏਸੀਪੀ ਨੇ ਸਸਪੈਂਡ ਕਰ ਦਿੱਤਾ ਹੈ। ਚੌਂਕੀ ਇੰਚਾਰਜ ਨੇ 5 ਦਿਨ ਪਹਿਲਾਂ ਦੇਰ ਰਾਤ ਮਹਿਲਾ ਦੇ ਉੱਪਰ ਹੱਥ ਉਠਾਇਆ ਸੀ। ਮਹਿਲਾ ਨੇ ਵੀ ਪੁਲਿਸ ਕਰਮਚਾਰੀ ਤੇ ਕੁੱਟਮਾਰ ਦੇ ਦੋਸ਼ ਲਗਾਏ ਸਨ। ਘਟਨਾ ਜੀਐਨਈ ਕਾਲਜ ਦੇ ਸਾਹਮਣੇ ਦੀ ਦੱਸੀ ਜਾ ਰਹੀ ਹੈ ਅਤੇ ਇਸ ਘਟਨਾਕ੍ਰਮ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਸੀ, ਜਿਸ ਦੇ ਵਿੱਚ ਪੁਲਿਸ ਕਰਮਚਾਰੀ ਰੈਸਟੋਰੈਂਟ ਦੇ ਵਿੱਚ ਇੱਕ ਵਿਅਕਤੀ ਦੇ ਮੂੰਹ ਤੇ ਥੱਪੜ ਮਾਰਦਾ ਦਿਖਾਈ ਦਿੰਦਾ ਹੈ। ਅਧਿਕਾਰੀਆਂ ਨੇ ਮਾਮਲੇ ਦੀ ਜਾਂਚ ਕੀਤੀ ਤਾਂ ਸਾਹਮਣੇ ਆਇਆ ਕਿ ਚੌਂਕੀ ਇੰਚਾਰਜ ਅਸ਼ਵਨੀ ਕੁਮਾਰ ਨੇ ਵਰਦੀ ਪਾ ਕੇ ਮਹਿਲਾ ਦੇ ਉੱਪਰ ਵੀ ਹੱਥ ਉਠਾਇਆ ਸੀ ਅਤੇ ਉਸ ਨੂੰ ਗੁੱਟ ਤੋਂ ਫੜ ਕੇ ਖਿੱਚਿਆ ਸੀ, ਜਿਸ ਤੋਂ ਬਾਅਦ ਅਧਿਕਾਰੀਆਂ ਨੇ ਉਸ ਦੇ ਉੱਪਰ ਐਕਸ਼ਨ ਲਿਆ। ਏਸੀਪੀ ਅਸ਼ੋਕ ਕੁਮਾਰ ਨੇ ਦੱਸਿਆ ਕਿ ਉਹਨਾਂ ਨੇ ਮਾਮਲੇ ਦੀ ਜਾਂਚ ਕੀਤੀ ਅਤੇ ਵੀਡੀਓ ਜੋ ਉਹਨਾਂ ਦੇ ਸਾਹਮਣੇ ਆਈ ਸੀ, ਉਸ ਦੇ ਵਿੱਚ ਦਿਖ ਰਿਹਾ ਕਿ ਏਐਸਆਈ ਅਸ਼ਵਨੀ ਕੁਮਾਰ ਮਹਿਲਾ ਦੇ ਉੱਪਰ ਵਰਦੀ ਪਾ ਕੇ ਹੱਥ ਉਠਾ ਰਿਹਾ। ਇਸ ਦੇ ਨਾਲ ਉਹਨਾਂ ਦੀ ਪੁਲਿਸ ਦੀ ਛਵੀ ਖਰਾਬ ਹੁੰਦੀ ਹੈ ਅਤੇ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਉਹਨਾਂ ਦੇ ਵੱਲੋਂ ਅਸ਼ਵਨੀ ਕੁਮਾਰ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ ਅਤੇ ਪੁਲਿਸ ਲਾਈਨ ਭੇਜ ਦਿੱਤਾ ਗਿਆ ਹੈ।
ਹਾਂਜੀ ਸਰ, ਕੁਝ ਦਿਨਾਂ ਤੋਂ ਨਾ ਇੱਕ ਵੀਡੀਓ ਵਾਇਰਲ ਹੋ ਰਹੀ ਆ ਵੀ ਇੱਕ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਇੱਕ ਲੇਡੀਜ਼ ਨਾਲ ਕੁੱਟਮਾਰ ਜੀ ਹੋ ਰਹੀ ਆ। ਉਹ ਕੀ ਮਾਮਲਾ ਕੀ ਹੈ ਜੀ ਤੇ ਉੱਤੇ ਕੀ ਕਾਰਵਾਈ ਕੀਤੀ ਗਈ ਹੈ?
ਇਹ ਨਾ ਏਐਸਸੀ ਆਪਣੇ ਸਬ ਇੰਸਪੈਕਟਰ ਅਸ਼ਵਨੀ ਕੁਮਾਰ, ਚੌਂਕੀ ਇੰਚਾਰਜ ਮਰਾਡੋ, ਸਨੇਚਰਾਂ ਦੀ ਕਿਤੇ ਰੇਡ ਤੇ ਗਏ ਸੀ। ਅਚਾਨਕ ਇੱਕ ਲੜਕੀ ਉੱਥੇ, ਲੜਕੀ ਕੀ ਲੇਡੀ ਕਹਿ ਸਕਦੇ ਆ, ਉਹਦੇ ਉਹ ਕੋਈ ਆਪਸ ਵਿੱਚ ਮੀਆਂ ਬੀਬੀ ਦਾ ਝਗੜਾ ਹੋ ਰਿਹਾ ਸੀ। ਉਹ ਵੈਸੇ ਉਹਦੀ ਸਹਿਮਤੀ ਕਰਕੇ ਉਹ ਆਪਣੀ ਪੈਟਰੋਲਿੰਗ ਪਾਰਟੀ ਉਹ ਰੋਕ ਕੇ ਉੱਥੇ ਉਹਨੂੰ ਪੁੱਛਣ ਲੱਗਿਆ, ਬਟ ਉੱਥੇ ਕੀ ਹੋਇਆ, ਉਹ ਲੇਡੀ ਅਗਰੈਸਿਵ ਹੋ ਗਈ, ਉਹਦੇ ਇੰਚਾਰਜ ਦੇ ਗਲ ਪੈ ਗਈ ਤੇ ਉੱਥੇ ਉਹਦੇ ਸਿਚੁਏਸ਼ਨ ਕੰਟਰੋਲ ਨਾ ਹੋਣ ਕਰਕੇ ਤੇ ਉੱਥੇ ਵੀ ਹੱਥੋਂ ਪਾਈ ਹੋਏ ਨੇ ਆਪਸ ਵਿੱਚ ਲੜਕੀ ਨਾਲ ਤੇ ਉਹਦੀ ਵੀਡੀਓ ਵਾਇਰਲ ਹੋਈ ਹੈ। ਉਹ ਵੀਡੀਓ ਵਾਇਰਲ ਜਿਹੜੀ ਵਾਇਰਲ ਹੋਈ, ਉਹਨੂੰ ਅਸੀਂ ਚੰਗੀ ਤਰ੍ਹਾਂ ਘੋਖ ਪੜਤਾਲ ਕੇ ਉਹਦੇ ਵਿੱਚ ਫਿਲਹਾਲ ਉਹ ਅਸ਼ਵਨੀ ਕੁਮਾਰ ਉਹਦੇ ਲੇਡੀ ਦੇ ਹੱਥ ਚੱਕਿਆ ਹੈਗਾ, ਜਿਹੜਾ ਕਿ ਇੱਕ ਯੂਨੀਫਾਰਮ ਅਧਿਕਾਰੀ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ ਸੀ, ਕਿਉਂਕਿ ਲੋਕਾਂ ਦੇ ਵਿੱਚ ਇਹ ਗਲਤ ਮੈਸੇਜ ਗਿਆ। ਮੈਂ ਉਹਨੂੰ ਤੁਰੰਤ ਸਸਪੈਂਡ ਕਰਕੇ ਲਾਈਨ ਹਾਜ਼ਰ ਭੇਜ ਦਿੱਤਾ। ਬਾਕੀ ਉਹਦੇ ਕਾਗਜ਼ ਪੱਤਰ ਤਿਆਰ ਕਰਕੇ ਅਸੀਂ ਸੀਨੀਅਰ ਅਫਸਰ ਸੇਵਾ ਦੇ ਭੇਜ ਦਿੱਤੇ ਹੈਗੇ।
ਪਰ ਉੱਥੇ ਇੱਕ ਹੋਟਲ ਵੀ ਹੈ ਜੀ ਆਪਣਾ ਰਾਣਾ ਰੈਸਟੋਰੈਂਟ, ਉਹਨਾਂ ਦੇ ਜਿਹੜੇ ਓਨਰ ਨੇ ਜਾਂ ਜਿਹੜੇ ਉੱਥੇ ਕੰਮ ਕਰਨ ਵਾਲੇ ਆ, ਕਹਿੰਦੇ ਉਹਨਾਂ ਦੇ ਰੈਸਟੋਰੈਂਟ ਦੇ ਅੰਦਰ ਜਾ ਕੇ ਵੀ ਉਹਨਾਂ ਦੇ ਥੱਪੜ ਵਗੈਰਾ ਮਾਰੇ। ਉਹ ਕੀ ਤੁਹਾਡੀ ਨੌਲੇਜ ਹੈ ਜੀ ਉਹ?
ਹਾਂ, ਮੈਂ ਉਹ ਵੀ ਮੇਰੇ ਨੋਟਿਸ 'ਚ ਗੱਲ ਹੈ। ਮੈਂ ਉੱਥੇ ਮੌਕੇ 'ਤੇ ਜਾ ਕੇ ਵਿਜ਼ਿਟ ਕੀਤਾ ਹੈਗਾ, ਪਰ ਉੱਥੇ ਇਹ ਹੈ ਵੀ ਸਿਚੁਏਸ਼ਨ ਹੈਂਡਲ ਕਰਨ ਦੇ ਮਾਮਲੇ ਤੋਂ ਬਹੁਤ ਜ਼ਿਆਦਾ ਇਕੱਠ ਹੋ ਗਿਆ, ਫੋਰਸ ਉਹਦੇ ਕੋਲ ਘੱਟ ਸੀ। ਫਿਰ ਉਹਨੇ ਫੋਰਸ ਬਾਅਦ 'ਚ ਬੁਲਾਈ ਹੈਗੀ ਹੈ। ਕਈ ਵਾਰੀ ਭੀੜ ਨੂੰ ਮਾੜੀ ਸਖਤੀ ਕਰਨੀ ਪੈਂਦੀ ਹੈ। ਕੋਈ ਭੀੜ ਬਹੁਤ ਜ਼ਿਆਦਾ ਇਕੱਠੀ ਹੋ ਗਈ, ਮੌਬ ਇਕੱਠੀ ਨੂੰ ਉਹਨੂੰ ਖਿੰਡਾਉਣ ਦੇ ਚੱਕਰ ਦੇ ਵਿੱਚ ਜ਼ਰੂਰ ਉਹਨੂੰ ਹੋ ਸਕਦਾ ਪੁਲਿਸ ਨੇ ਸਖਤ ਐਕਸ਼ਨ ਲਿਆ ਹੋਵੇ।
ਕੀ ਲੱਗਦਾ ਨਹੀਂ ਜੀ ਪੁਲਿਸ ਹੁਣ ਅੱਜਕੱਲ ਜਿਹੜੇ ਆ ਵਧੀਆ ਕੰਮ ਕਰਦੀ ਆ, ਪਰ ਕੁਝ ਅਫਸਰ ਜਿਹੜੇ ਇਦਾਂ ਦੇ ਗਲਤੀਆਂ ਕਰ, ਗਲਤੀ ਕਹਿ ਸਕਦੇ ਆ ਜਾਂ ਅਗਰੈਸਿਵ ਹੋ ਗਏ, ਇਦਾਂ ਦਾ ਕੰਮ ਕਰ ਲਿਆ, ਕੀ ਲੱਗਦਾ ਕਿ ਪੁਲਿਸ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਕਿ ਨਹੀਂ?
ਦੇਖੋ, ਜਿਹੜੀ ਪੁਲਿਸ ਪ੍ਰਸ਼ਾਸਨ ਆ, ਉਹ ਤਾਂ ਪਬਲਿਕ ਦੀ ਸੇਵਾ ਲਈ ਹੈਗਾ। ਅਸੀਂ ਦਿਨ ਪ੍ਰਤੀ ਦਿਨ ਅਸੀਂ ਹਮੇਸ਼ਾ ਤਿਆਰ ਰਹਿੰਦੇ ਹਾਂ ਪਬਲਿਕ ਦੀ ਮਦਦ ਕਰਨ ਲਈ, ਪਬਲਿਕ ਦੀ ਸੁਰੱਖਿਆ ਲਈ। ਬਟ ਇਹ ਇਨ ਕੇਸ ਕਈ ਵਾਰੀ ਇੱਦਾਂ ਦੇ ਇੰਸੀਡੈਂਟ ਹੋ ਜਾਂਦੇ, ਬਟ ਸੀਨੀਅਰ ਅਫਸਰ ਵੱਲੋਂ ਸਾਨੂੰ ਸਖਤ ਹਦਾਇਤ ਹੈਗੀ ਹੈ ਵੀ ਪਬਲਿਕ ਦੀ ਜਾਨ ਮਾਲ ਦੀ ਹਿਫਾਜ਼ਤ ਕਰਨੀ ਹੈ, ਬੱਚਿਆਂ ਦੀ, ਬਜ਼ੁਰਗਾਂ ਦੀ, ਔਰਤਾਂ ਦੀ। ਪਰ ਜਿਹੜਾ ਕੋਈ ਇਸ ਕਿਸਮ ਦਾ ਕੋਈ ਐਕਟ ਕਰਦਾ ਹੈ, ਉਹਦੇ ਖਿਲਾਫ ਆਪਾਂ ਸਖਤ ਐਕਸ਼ਨ ਲੈਂਦੇ, ਭਾਵੇਂ ਮੁਲਾਜ਼ਮ ਹੋਵੇ, ਭਾਵੇਂ ਕੋਈ ਹੋਵੇ।
ਤੇ ਪਬਲਿਕ ਕੀ ਮੈਸੇਜ ਦੇਣਾ ਚਾਹੋਗੇ ਜੀ?
ਮੈਂ ਪਬਲਿਕ ਨੂੰ ਇਹ ਕਹਿੰਦਾ ਵੀ ਕੋਈ ਵੀ ਕਿਸ ਕਿਸਮ ਦੀ ਪ੍ਰੋਬਲਮ ਆਉਂਦੀ ਹੈ, ਅਸੀਂ ਤੁਹਾਡੀ ਜਾਨ ਮਾਲ ਦੀ ਹਿਫਾਜ਼ਤ ਦੀ ਜ਼ਿੰਮੇਵਾਰ ਹਾਂ।
ਅਸੀਂ ਦਿਨ ਰਾਤ ਤੁਹਾਡੇ ਲਈ ਅਸੀਂ ਖੜੇ ਹਾਂ ਜਿੱਥੇ ਮਰਜ਼ੀ। ਅਸੀਂ ਸ਼ਹਿਰ ਦੀ ਭਾਵੇਂ ਸੁੰਨਸਾਨ ਜਗ੍ਹਾ ਹੋਣ, ਭਾਵੇਂ ਚੌਂਕ ਹੋਣ, ਅਸੀਂ ਲੜਕੀਆਂ ਦੀ, ਬੱਚਿਆਂ ਦੀ, ਬਜ਼ੁਰਗਾਂ ਦੀ, ਹਰ ਇੱਕ ਤਰ੍ਹਾਂ ਦੀ ਸੁਰੱਖਿਆ ਲਈ ਵਚਨਬੱਧ ਹੈਗੇ ਹਾਂ। ਪਰ ਸਾਡਾ ਮੁਲਾਜ਼ਮ ਜੇ ਕਿਸੇ ਤਰ੍ਹਾਂ ਦਾ ਕੋਈ ਗਲਤ ਐਕਟ ਕਰਦਾ, ਅਸੀਂ ਉਹਦੇ ਖਿਲਾਫ ਐਕਸ਼ਨ ਲੈਣ 'ਚ ਵੀ ਗੁਰੇਜ਼ ਨਹੀਂ ਕਰਦੇ।
ਤੁਸੀਂ ਸਰ ਨਵੇਂ ਅਪਾਇੰਟ ਹੋਏ ਹੋ, ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਕੀ ਤੁਹਾਡੇ ਨਾਲ ਸਿੱਧਾ ਕੰਟੈਕਟ ਕਰ ਸਕਦੇ ਨੇ?
ਹਾਂ, ਸਿੱਧਾ ਕੰਟੈਕਟ ਕਰ ਸਕਦਾ। ਮੇਰਾ ਨੰਬਰ ਵੀ 9815800373 ਹੈਗਾ। ਐਨੀ ਟਾਈਮ ਮੈਂ ਆਫਿਸ ਟਾਈਮ ਸਿਰ ਆ ਜਾਂਦਾ ਸਰਕਾਰ ਦੇ ਹੁਕਮ ਮੁਤਾਬਕ, ਤੇ ਜਿਹੜਾ ਵੀ ਕੋਈ ਕਿਸੇ ਨੂੰ ਪ੍ਰੋਬਲਮ ਆਉਂਦੀ, ਮੇਰੇ ਨਾਲ ਸਿੱਧੀ ਗੱਲ ਕਰ ਸਕਦਾ, ਮੇਰੇ ਫੋਨ ਤੇ ਗੱਲ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।